Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਬਜਟ ਦੇ ਨਾਲ। ਬੀਤੇ ਦਿਨ ਤੋਂ ਕੇਂਦਰੀ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਤੇ ਇਸ ਬਜਟ ਦੇ ਵਿੱਚ ਜਿਸ ਤਰ੍ਹਾਂ ਅੱਜ ਵੱਡਾ ਦਾਅਵਾ ਠੋਕਿਆ ਗਿਆ ਹੈ ਕਿ ਇਸ ਬਜਟ ਦੇ ਪਟਾਰੇ ਦੇ ਵਿੱਚ ਆਮ ਲੋਕਾਂ ਨੂੰ ਬਹੁਤ ਕੁਝ ਮਿਲਣ ਵਾਲਾ ਹੈ, ਇਸ ਬਜਟ ਦੇ ਨਾਲ ਆਮ ਲੋਕਾਂ ਨੂੰ ਵੱਡੀ ਨਿਜਾਤ ਮਿਲੇਗੀ। ਹਾਲਾਂਕਿ ਜੇ ਬਜਟ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜਿਹੜਾ ਬਜਟ ਪੇਸ਼ ਕੀਤਾ ਗਿਆ, ਇਸ ਦੇ ਵਿੱਚ ਸੋਨਾ ਚਾਂਦੀ ਸਸਤਾ ਹੋਇਆ, ਚਮੜੇ ਦਾ ਜਿਹੜਾ ਸਮਾਨ ਹੈ ਉਹ ਵੀ ਸਸਤਾ ਹੋਇਆ, ਮੋਬਾਈਲ ਅਤੇ ਉਹਨਾਂ ਦੇ ਜਿਹੜੇ ਚਾਰਜਰ ਹੁੰਦੇ ਨੇ ਉਹਨਾਂ ਨੂੰ ਵੀ ਸਸਤਾ ਕੀਤਾ ਗਿਆ ਤੇ ਨਾਲ ਹੀ ਜਿਹੜੀ ਕੈਂਸਰ ਦੀਆਂ ਤਿੰਨ ਦਵਾਈਆਂ ਨੇ ਉਹਨਾਂ ਨੂੰ ਵੀ ਕਾਫੀ ਹੱਦ ਤੱਕ ਸਸਤਾ ਕੀਤਾ ਗਿਆ। ਜੇ ਇਹ ਸਾਰੀ ਰੇਸ਼ੋ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਸੋਨਾ ਤੇ ਚਾਂਦੀ ਹੈ ਉਸ ਨੂੰ 6% ਸਸਤਾ ਕੀਤਾ ਗਿਆ, ਭਾਵ 6% ਉਸ ਤੋਂ ਜਿਹੜੀ ਕਸਟਮ ਡਿਊਟੀ ਹੈ ਉਸ ਦੇ ਵਿੱਚ ਕਟੌਤੀ ਕੀਤੀ ਗਈ ਹੈ। ਚਮੜੇ ਦੀ ਗੱਲ ਕੀਤੀ ਜਾਵੇ ਤਾਂ ਚਮੜੇ ਦੇ ਉੱਤੇ ਵੀ ਜਿਹੜੀ ਕਸਟਮ ਡਿਊਟੀ ਵਾਧੂ ਸੀ ਪਹਿਲਾਂ, ਉਸ ਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਨਾਲ ਹੀ ਕੈਂਸਰ ਦੀਆਂ ਜਿਹੜੀਆਂ ਤਿੰਨ ਦਵਾਈਆਂ ਨੇ ਉਹਨਾਂ ਨੂੰ ਵੀ ਸਸਤਾ ਕੀਤਾ ਗਿਆ ਤੇ ਜਿਹੜੀਆਂ ਉਹ ਦਵਾਈਆਂ ਨੇ ਉਹਨਾਂ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਵੇਗਾ ਕਿ ਕਿਹੜੀ-ਕਿਹੜੀਆਂ ਦਵਾਈਆਂ ਨੇ, ਕਿਹੜੇ-ਕਿਹੜੇ ਸਾਲਟ ਨੇ ਜਿਨ੍ਹਾਂ ਨੂੰ ਸਸਤਾ ਕੀਤਾ ਗਿਆ। ਤੇ ਨਾਲ ਹੀ ਜਿਹੜੇ ਮੋਬਾਈਲ ਨੇ ਤੇ ਉਹਨਾਂ ਦੇ ਚਾਰਜਰ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਸਸਤੀ ਜਿਹੜੀ ਰੇਸ਼ੋ ਹੈ ਉਹ ਬਣਾਈ ਗਈ ਹੈ, ਕਿਉਂਕਿ ਜਿਹੜਾ ਪਹਿਲਾਂ ਇਹਨਾਂ ਦੇ ਵਿੱਚ ਵਾਧਾ ਸੀ, ਕੀਮਤਾਂ ਦੇ ਵਿੱਚ ਬਹੁਤ ਜ਼ਿਆਦਾ ਉਭਾਰ ਸੀ, ਉਸ ਨੂੰ ਘਟਾਇਆ ਗਿਆ। ਤੇ ਨਾਲ ਹੀ ਜੇ ਗੱਲ ਕੀਤੀ ਜਾਵੇ ਲੋਨ ਲੈਣ ਦੀ ਪ੍ਰਕਿਰਿਆ ਦੀ ਤਾਂ ਹੁਣ ਜਿਹੜਾ ਲੋਨ ਲੈਣਾ ਹੈ ਉਹ ਹੋਰ ਵੀ ਬਹੁਤ ਜ਼ਿਆਦਾ ਸੌਖਾ ਹੋ ਜਾਵੇਗਾ। ਜਿਹੜੀ ਲੋਨ ਲੈਣ ਦੀ ਪ੍ਰਕਿਰਿਆ ਪਹਿਲਾਂ ਕਾਫੀ ਜ਼ਿਆਦਾ ਔਖੀ ਸੀ, ਕਾਫੀ ਜ਼ਿਆਦਾ ਜਿਹੜੇ ਦਸਤਾਵੇਜ਼ ਸੀ ਉਹਨਾਂ ਨੂੰ ਵਰਤਿਆ ਜਾਂਦਾ ਸੀ, ਉਹਨਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜਾ ਸੋਲਰ ਸੈੱਲ ਹੈ ਤੇ ਸੋਲਰ ਨਿਰਮਾਣ ਹੈ ਉਸ ਨੂੰ ਵੀ ਸਸਤਾ ਕੀਤਾ ਗਿਆ, ਭਾਵ ਜੇਕਰ ਤੁਸੀਂ ਸੋਲਰ ਨਿਰਮਾਣ ਦਾ ਕੰਮ ਕਰਦੇ ਹੋ ਜਾਂ ਸੋਲਰ ਸੈੱਲਾਂ ਦਾ ਜਿਹੜਾ ਹੈ ਕੋਈ ਕੰਮ ਕਰਦੇ ਹੋ ਤਾਂ ਉਸ ਦੇ ਵਿੱਚ ਵੀ ਹੁਣ ਤੁਹਾਨੂੰ ਮਹਿੰਗਾ ਰੇਟ ਨਹੀਂ ਲੱਗੇਗਾ, ਉਸ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ, ਉਸ ਨੂੰ ਵੀ ਸਸਤਾ ਕੀਤਾ ਗਿਆ। ਇਸ ਤੋਂ ਇਲਾਵਾ 25 ਰੇਹਾਂ ਸਪਰੇਹਾਂ ਦੀ ਜਿਹੜੀ ਕਸਟਮ ਡਿਊਟੀ ਪਹਿਲਾਂ ਜ਼ਿਆਦਾ ਸੀ ਉਸ ਨੂੰ ਵੀ ਘੱਟ ਕੀਤਾ ਗਿਆ, ਭਾਵ ਕਿਸਾਨਾਂ ਨੂੰ ਵੀ ਵੱਡੀ ਰਾਹਤ ਦਾ ਜਿਹੜਾ ਦਾਅਵਾ ਠੋਕਿਆ ਗਿਆ ਸਰਕਾਰ ਦੇ ਵੱਲੋਂ। ਉੱਥੇ ਹੀ ਜੇ ਟੈਕਸ ਸਲੈਬ ਦੀ ਗੱਲ ਕੀਤੀ ਜਾਵੇ, 0 ਤੋਂ ਲੈ ਕੇ 3 ਲੱਖ ਤੱਕ ਹੁਣ ਕੋਈ ਵੀ ਟੈਕਸ ਨਹੀਂ ਲੱਗੇਗਾ। 3 ਲੱਖ ਤੋਂ ਬਾਅਦ ਜਿਹੜਾ ਹੈ ਉਹ ਟੈਕਸ ਸਲੈਬ ਸ਼ੁਰੂ ਹੋ ਜਾਣਗੇ। ਹਾਲਾਂਕਿ ਇਸ ਬਜਟ ਸਤਰ ਦੇ ਵਿੱਚ ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਕੁਝ ਵੱਡਾ ਹੈ ਉਹ ਵੀ ਚਰਚਾ ਦਾ ਵਿਸ਼ਾ ਜ਼ਰੂਰ ਬਣੇਗਾ, ਕਿਉਂਕਿ ਜਦੋਂ ਚਰਚਾ ਹੋਵੇਗੀ ਸਾਰੇ ਬਜਟ ਸਤਰ ਦੇ ਉੱਤੇ ਜੋ ਕੁਝ ਪੇਸ਼ ਕੀਤਾ ਗਿਆ। ਹਾਲਾਂਕਿ ਕਈ ਜਿਹੜੇ ਬਜਟ ਦੇ ਵਿੱਚ ਸਤਰ ਆਉਣਗੇ ਉਹਨਾਂ ਦੇ ਵਿੱਚ ਬਹੁਤ ਵਡਮੁੱਲੀਆਂ ਗੱਲਾਂ ਹੋਣਗੀਆਂ ਜਦੋਂ ਵਿਰੋਧੀ ਧਿਰ ਦੇ ਵੱਲੋਂ ਸਵਾਲ ਚੁੱਕੇ ਜਾਣਗੇ। ਜਿਸ ਤਰ੍ਹਾਂ ਨਿਰਮਲਾ ਸੀਤਾਰਮਨ ਦੇ ਵੱਲੋਂ 1 ਕਰੋੜ ਨੌਕਰੀਆਂ ਵਾਲਾ ਜਿਹੜਾ ਬਜਟ ਦੇ ਵਿੱਚ ਦਾਅਵਾ ਠੋਕਿਆ ਗਿਆ ਸੀ, ਉਸ ਦੇ ਉੱਤੇ ਕਾਂਗਰਸ ਦੇ ਵੱਲੋਂ ਜਿਸ ਤਰ੍ਹਾਂ ਵਾਰ ਤੇ ਪਲਟਵਾਰ ਕੀਤਾ ਗਿਆ, ਉੱਥੇ ਹੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਸੋਨਾ ਚਾਂਦੀ, ਚਮੜਾ, ਮੋਬਾਈਲ, ਮੋਬਾਈਲ ਦੇ ਚਾਰਜਰ, ਕੈਂਸਰ ਦੀਆਂ ਦਵਾਈਆਂ, ਇਸ ਤੋਂ ਇਲਾਵਾ ਹੋਰ ਕੀ ਕੁਝ ਸਸਤਾ ਹੋਣ ਵਾਲਾ ਹੈ ਜਾਂ ਕੀ ਕੁਝ ਦੇ ਉੱਤੇ ਵੱਡੀ ਡਿਬੇਟਸ ਹੋਏਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸਪਸ਼ਟ ਹੋ ਜਾਵੇਗਾ ਕਿ ਸਰਕਾਰ ਨੂੰ ਵਿਰੋਧੀ ਧਿਰ ਦੇ ਵੱਲੋਂ ਘੇਰਿਆ ਜਾਂਦਾ ਹੈ ਜਾਂ ਸਰਕਾਰ ਇਹ ਵੱਡਾ ਦਾਅਵਾ ਠੋਕਦੀ ਹੈ ਕਿ ਜੋ ਕੁਝ ਉਹਨਾਂ ਦੇ ਵੱਲੋਂ ਬਜਟ ਦੇ ਵਿੱਚ ਪੇਸ਼ ਕੀਤਾ ਗਿਆ ਉਹ ਆਮ ਲੋਕਾਂ ਨੂੰ ਰਾਹਤ ਦੇਣ ਵਾਲਾ ਹੋਵੇਗਾ।